ਮੈਂ ਰਾਜਵਿੰਦਰ ਸਮਰਾਲਾ ਵਾਈਸ ਪ੍ਰੈਜ਼ੀਡੈਂਟ ਸੰਗੀਤਨਾਟ ਅਕੈਡਮੀ ਪੰਜਾਬ ਤੇ ਫਿਲਮ ਅਦਾਕਾਰ ਕੱਲ ਸਾਡੇ ਕੋਲੋਂ ਕਾਮੇਡੀ ਕਿੰਗ ਹਾਸਿਆਂ ਦੇ ਬਾਦਸ਼ਾ ਜਸਵਿੰਦਰ ਪੱਲਾ ਹੋਣੀ ਹਮੇਸ਼ਾ ਲਈ ਰੁਕਸਤ ਹੋ ਗਏ ਤਾਂ ਪੂਰੀ ਦੀ ਪੂਰੀ ਪੰਜਾਬੀ ਇੰਡਸਟਰੀ ਪੰਜਾਬੀ ਰੰਗਮੰਚ ਬਹੁਤ ਉਦਾਸ ਹੈ ਕਿਉਂਕਿ ਹਜੇ ਉਮਰ ਨਹੀਂ ਸੀ ਸਿਰਫ ਮਹਿਜ਼ 65 ਸਾਲ ਦੀ ਉਮਰ ਸੀ ਇਹ ਕੋਈ ਜਾਣ ਵਾਲੀ ਉਮਰ ਨਹੀਂ ਹੁੰਦੀ ਹਜੇ ਜਿਹੜਾ ਹੈਗਾ ਵਾ ਉਹਨਾਂ ਕੋਲੋਂ ਹੋਰ ਬਹੁਤ ਸਾਰੀ ਜਿਹੜੀ ਕਾਮੇਡੀ ਹੈ ਬਹੁਤ ਸਾਰੇ ਵਿਅੰਗ ਨੇ ਉਹ ਉਮੀਦ ਕਰਦੇ ਸੀਗੇ ਕਿ ਅਸੀਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਹਨਾਂ ਨੂੰ ਦੇਖੀਏ ਉਹਨਾਂ ਦੇ ਜਿਹੜੇ ਵਿਅੰਗ ਨੇ ਉਹ ਸੁਣੀ ਉਹਨਾਂ ਦੀ ਕਾਮੇਡੀ ਨੂੰ ਮਾਣੀਏ ਪਰ ਜਿਵੇਂ ਕਹਿੰਦੇ ਨੇ ਕਿ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ ਸਾਡੀ ਪੂਰੀ ਦੀ ਪੂਰੀ ਜਿਹੜੀ ਇੰਡਸਟਰੀ ਹੈ ਉਹ ਬਹੁਤ ਦਾਸ ਹੈ ਸੋ ਪੰਜਾਬ ਸਕੀਤਨਾਟਕ ਅਕੈਡਮੀ ਦੇ ਵਾਈਸ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਇੱਕ ਰੰਗਮંચ ਅਦਾਕਾਰ ਇੱਕ ਫਿਲਮ ਅਦਾਕਾਰ ਹੋਣ ਦੇ ਨਾਤੇ ਮੈਂ ਆਪਣੀ ਜਿਹੜੀ ਸ਼ਰਧਾਂਜਲੀ ਹੈ ਜਸਵਿੰਦਰ ਪੱਲਾ ਹੋਰਾਂ ਨੂੰ ਬਹੁਤ ਹੀ ਭਰੇ ਹੋਏ ਮਨ ਦੇ ਨਾਲ ਭੇਟ ਕਰਦਾ ਵਾਂ ਤੇ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਛੋਟੇ ਭਰਾ ਉਹਨਾਂ ਦੇ بیٹے ਖਾਸ ਪੱਲਾ ਹੋਰਾਂ ਨੂੰ ਉਹਨਾਂ ਦੇ ਸਾਰੇ ਪਰਿਵਾਰ ਨੂੰ ਵਾਹਿਗੁਰੂ ਜਿਹੜਾ ਹੈ ਉਹ ਆਣਾ ਮੰਨਣ ਦਾ ਮਲ ਬਖਸ਼ੇ ਤੇ ਜਸਵਿੰਦਰ ਪੱਲਾ ਹੋਰਾਂ ਨੂੰ ਵਾਹਿਗੁਰੂ ਆਪਣੇ ਬ੍ਰੋਦੀਸ ਆਪਣੇ ਚਰਨਾਂ ਦੇ ਵਿੱਚ ਨਵਾਸਤਾ ਤੁਸੀਂ ਵੀ ਕੋਈ ਸਕਰੀਨ ਜਾਂ ਸਕੇਜਿਸ ਵਗੈਰਾ ਸੰਗੀਤ ਕੀਤੀ ਹੈ ਬਿਲਕੁਲ ਮੇਰੀਆਂ ਮੁਲਾਕਾਤਾਂ ਜਿਹੜੀਆਂ ਹੈਗੀਆਂ ਨੇ ਉਹ ਬਹੁਤ ਸਾਰੀਆਂ ਨੇ ਬਹੁਤ ਲੰਬੀਆਂ ਮੁਲਾਕਾਤਾਂ ਨੇ ਜਦੋਂ ਫੋਨ ਨਹੀਂ ਸੀ ਹੁੰਦੇ ਕੋਈ Android ਫੋਨ ਨਹੀਂ ਸੀ ਹੁੰਦੇ ਉਦੋਂ ਦੀਆਂ ਮੁਲਾਕਾਤਾਂ ਨੇ ਕਿਉਂਕਿ ਮੈਂ ਲੰਬੇ ਸਮੇਂ ਤੋਂ ਥੀਏਟਰ ਕਰਦਾ ਆ ਰਿਹਾ ਹਾਂ ਇਸ ਕਰਕੇ ਸੜੀਆਂ ਮੁਲਾਕਾਤਾਂ ਬਹੁਤ ਸਾਰੀਆਂ ਨੇ ਰਹੀ ਗੱਲ ਫਿਲਮ ਦੀ ਤਾਂ ਇੱਕ ਫਿਲਮ ਸੀ ਉਹ ਫਿਲਮ ਦਾ ਨਾਮ ਸੀ ਦਿਲ ਹੋਣਾ ਚਾਹੀਦਾ ਜਵਾਨ ਉਦੇ ਵਿੱਚ ਮੇਰਾ ਇੱਕ ਕਿਰਦਾਰ ਸੀ ਜਿਹਦੇ ਵਿੱਚ ਤਿੰਨ ਸੀਨ ਸੀ ਪਰ ਮੈਨੂੰ ਖੁਸ਼ੀ ਦੀ ਗੱਲ ਇਹ ਹੈ ਕਿ ਮੇਰੇ ਤਿੰਨੋਂ ਸੀਨ ਜਸਵਿੰਦਰ ਭੱਲਾ ਹੋਰਾਂ ਦੇ ਨਾਲ ਸੀ ਹਾਂ ਜਿਹੜੀ ਕਮੇਡੀ ਦੀ ਡਿਸਕਸ਼ਨ ਜਾਂ ਕਈ ਵਾਰੀ ਕੋਈ ਸਕ੍ਰਿਪਟਸ ਦੀ ਡਿਸਕਸ਼ਨਸ ਨਾਟਕ ਦੀ ਡਿਸਕਸ਼ਨਸ ਇਹ ਬਹੁਤ ਵਾਰੀ ਹੁੰਦੀ ਰਹਿੰਦੀ ਸੀ ਪੀਯੂ ਦੇ ਵਿੱਚ ਵੀ ਹੁੰਦੀ ਸੀਗੀ ਜਾਂ ਫਿਰ ਗਾਹੇ-ਬਗਾਹੇ ਜਿੱਥੇ ਕੋਈ ਮੁਲਾਕਾਤ ਹੋ ਜਾਂਦੀ ਸੀ ਗੱਲਾਂ ਰੰਗਮঞ্চ ਦੀਆਂ ਹੁੰਦੀਆਂ ਸੀ ਗੱਲਾਂ ਕਮੇਡੀ ਦੀਆਂ ਹੁੰਦੀਆਂ ਸੀ ਜਾਂ ਫਿਰ ਗੱਲਾਂ ਜਿਹੜੀਆਂ ਹੈਗੀਆਂ ਨੇ ਉਹ ਫਰਮਾਂ ਦੀਆਂ ਹੁੰਦੀਆਂ ਸੀ ਪਰ ਮੈਂ ਸਿਰਫ ਜਿਹੜਾ ਹੈਗਾ ਵਾ ਪੱਲਾ ਸਾਹਿਬ ਦੇ ਨਾਲ ਮੁਲਾਕਾਤਾਂ ਬਹੁਤ ਹੋਣ ਦੇ ਬਾਵਜੂਦ ਇੱਕੋ ਹੀ ਫਿਲਮ ਜਿਹੜੀ ਹੈ ਮੈਂ ਉਹਨਾਂ ਨਾਲ ਸਾਂਝੀ ਕੀਤੀ ਇੱਕੋ ਸਕਰੀਨ ਸਾਂਝੀ ਕੀਤੀ ਇੱਕ ਫਿਲਮ ਤੇ ਰਾਜਵਿੰਦਰ ਜੀ ਆਪਣੇ ਜੂਨੀਅਰ ਐਕਟਰ ਨਾਲ ਉਹਨਾਂ ਦਾ ਕਿਸ ਤਰ੍ਹਾਂ ਦਾ ਪ੍ਰਤਾਪ ਸੀਗਾ ਬਹੁਤ ਕਮਾਲ ਦਾ ਉਹਨਾਂ ਦਾ ਜਿਹੜਾ ਹੈਗਾ ਵਾ ਮੈਂ ਤਾਂ ਉਹਨਾਂ ਨੂੰ ਵੀਟ ਐਕਟਰ ਕਹੂੰਗਾ ਇਸ ਗੱਲ ਦੇ ਲਈ ਕਿ ਜਿੱਥੇ ਸਾਡੀ ਇੰਡਸਟਰੀ ਦੇ ਵਿੱਚ ਨਾ ਬਹੁਤ ਸਾਰੇ ਲੋਕ ਇਹੋ ਜਿਹਾ ਵੀ ਨੇ ਕਿ ਉਹ ਚਾਹੁੰਦੇ ਨੇ ਕਿ ਜਿਹੜਾ ਕੋ ਆਰਟਿਸਟ ਆ ਉਹ ਉਹਨਾਂ ਉੱਪਰ ਉੱਠੇ ਕੋ ਆਰਟਿਸਟ ਦੇ ਡਾਇਲੌਗ ਕੱਟ ਦੋ ਜੀ ਕੋ ਆਰਟਿਸਟ ਨੂੰ ਜਿਹੜਾ ਹੈਗਾ ਉਹ ਉਸ ਤਰ੍ਹਾਂ ਦਾ ਪਰ ਜਸਵਿੰਦਰ ਪੱਲਾ ਜੀ ਉਹਨਾਂ ਦੇ ਅੰਦਰ ਇਹ ਬੜੀ ਮਹਾਨ ਦੀ ਗੱਲ ਸੀ ਕਿ ਜਿਹੜੇ ਨਾਲ ਦੇ ਆਰਟਿਸਟ ਸੀਗੇ ਉਹਨਾਂ ਨੇ ਉਹਨਾਂ ਨੂੰ ਵੀ ਜਿਹੜਾ ਹੈਗਾ ਉਹ ਪ੍ਰੋਪਰ ਇੱਕ ਹਾਈਪ ਦਿੰਦੇ ਸੀ ਜਦੋਂ ਜੇ ਕਾਮੇਡੀ ਉਹ ਆਪਣੀ ਆਪ ਲਿਖਦੇ ਸੀਗੇ ਤਾਂ ਉਹ ਕੋਸ਼ਿਸ਼ ਉਹਨਾਂ ਦੀ ਰਹਿੰਦੀ ਸੀ ਕਿ ਜਿਹੜਾ ਮੇਰੇ ਨਾਲ ਦਾ ਐਕਟਰ ਆ ਉਹਦੇ ਹਿੱਸੇ ਦੇ ਵਿੱਚ ਵੀ ਇੱਕ ਦੋ ਪੰਚ ਜਿਹੜੇ ਹੈਗੇ ਨੇ ਉਹ ਜ਼ਰੂਰ ਆ ਜਾਣ ਤੇ ਕੰਮ ਦੇ ਲਈ ਇਹ ਇਮਾਨਦਾਰੀ ਕੰਮ ਦੇ ਲਈ ਇਹ ਡੈਡੀਕੇਸ਼ਨ ਉਹ ਸਾਰਿਆਂ ਵਿੱਚ ਨਹੀਂ ਹੁੰਦੀ ਪਰ ਜਸਵਿੰਦਰ ਭੱਲਾ ਉਹਨਾਂ ਦੇ ਵਿੱਚ ਕੁੱਟ-ਕੁੱਟ ਕੇ ਭਰੇ ਹੋ ਸੀ ਸੱਚੀ ਉਹ ਗ੍ਰੇਟ ਕਾਮੇਡੀਅਨ ਤੇ ਗ੍ਰੇਟ ਐਕਟਰ ਤੇ ਗ੍ਰੇਟ ਪ੍ਰੋਫੈਸਰ ਸਨ ਮੈਂ ਇਹ ਕਹੂੰਗਾ ਅ ਰਵੀਂਦਰ ਜੀ ਐਕਟਰ ਦੇ ਨਾਲ-ਨਾਲ ਉਹ ਇੱਕ ਪ੍ਰੋਫੈਸਰ ਸੀਗੇ ਡਾਕਟਰ ਸੀਗੇ ਅ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਦੋਨਾਂ ਦੇ ਵੱਖਰੇ-ਵੱਖਰੇ ਰੂਪ ਸੀਗੇ ਮੈਂ ਜਿਹੜਾ ਹੈਗਾ ਵ ਇੱਕ ਦੋ ਵਾਰੀ ਜਦੋਂ ਪੀਆਯੂ ਦੇ ਵਿੱਚ ਬਹੁਤ ਸਾਰ ਪਹਿਲਾਂ ਦੀ ਗੱਲਾਂ ਨੇ ਜਦੋਂ ਉੱਥੇ ਪਰੌਂਦੇ ਸੀ ਤਾਂ ਮੈਂ ਉੱਥੇ ਜਾਂਦਾ ਸੀ ਤਬ ਇੱਕ ਦੋ ਵਾਰ ਮੈਂ ਉਹਨਾਂ ਨੂੰ ਦੇਖਿਆ ਕਲਾਸ ਦੇ ਵਿੱਚ ਜਿਵੇਂ ਬਣਾਉਂਦਿਆਂ ਤੇ ਉਹ ਲੱਗਦਾ ਹੀ ਨਹੀਂ ਹੈਗਾ ਕਿ ਇਹ ਜਸਵਿੰਦਰ ਭੱਲਾ ਜੀ ਉਹ ਜਸਵਿੰਦਰ ਭੱਲਾ ਨੇ ਜਿਹੜੇ ਕਾਮੇਡੀ ਕਰਦੇ ਰਹਿੰਦੇ ਨੇ ਉਦੋਂ ਸਕਰੀਨ ਦਾ ਨਹੀਂ ਸੀ ਬਾਲਾ ਟਾਈਮ ਮੈਂ ਤਾਂ ਐਵੇਂ ਕੰਮਾ ਵੀ ਹਾਂ ਪਰ ਹੁਣ ਜੇ ਅਸੀਂ ਗੱਲ ਕਰਦੇ ਹਾਂ ਤਾਂ ਉਸ ਡਾਕਟਰ ਪ੍ਰੋਫੈਸਰ ਨੂੰ ਯਾਦ ਕਰਨਾ ਤੇ ਅੱਜ ਜਿਹੜਾ ਹੈ ਜਸਵਿੰਦਰ ਭੱਲਾ ਹੁਣਾਂ ਦੀ ਸਕਰੀਨ ਦੇ ਉੱਤੇ ਕਾਮੇਡੀ ਨੂੰ ਦੇਖਣਾ ਜਾਂ ਉਸ ਇਨਸਾਨ ਨੂੰ ਜਿਹੜਾ ਹੈ ਬੜੀ ਨੈਚੁਰਲ ਜ਼ਿੰਦਗੀ ਦੇ ਵਿੱਚ ਦੇਖਣਾ ਦੋਨਾਂ ਦਾ ਬਹੁਤ ਫਰਕ ਹੈ ਉਹ ਇੱਕ ਜਦੋਂ ਉਹ ਪੀਏਯੂ ਦੇ ਵਿੱਚ ਪੜਾਉਂਦੇ ਸੀ ਤਾਂ ਉਹ ਇੱਕ ਬਹੁਤ ਕਮਾਲ ਦੇ ਪ੍ਰੋਫੈਸਰ ਸੀ ਕਮਾਲ ਦੇ ਜਿਹੜਾ ਹੈ ਅਧਿਆਪਕ ਸੀਗੇ ਤੇ ਜਦੋਂ ਜਿਹੜਾ ਹੈ ਉਹ ਸਕਰੀਨ ਦੇ ਵਿੱਚ ਆਉਂਦੇ ਸੀਗੇ ਸਕਰੀਨ ਤੇ ਆਉਂਦੇ ਸੀ ਤਾਂ ਉਹ ਕਮਾਲ ਦੇ ਅਦਾਕਾਰ ਸੀ ਕਮਾਲ ਦੇ ਕਾਮੇਡੀਅਨ ਸੀ ਔਰ ਵੱਡੀ ਗੱਲ ਇਹ ਹੈ ਕਿ ਉਹਨਾਂ ਦੀ ਕਾਮੇਡੀ ਨੂੰ ਮਤਲਬ ਕਿ ਲੋਕਾਂ ਨੇ ਉਦੋਂ ਸਵੀਕਾਰ ਕੀਤਾ ਜਾਂ ਇਹ ਕਹ ਲਓ ਕਿ ਉਦੋਂ ਹਿੱਟ ਹੋਏ ਜਦੋਂ ਸਿਰਫ ਆਡੀਓ ਕੈਸੇਟਸ ਦਾ ਜ਼ਮਾਨਾ ਸੀ ਉਦੋਂ ਵੀਡੀਓ ਨਹੀਂ ਸੀ ਬਣਦੀਆਂ ਹੈਗੀਆਂ ਵੀਡੀਓ ਬਹੁਤ ਚਿਰ ਬਾਅਦ ਬਣਨ ਲੱਗੀਆਂ ਨੇ ਪਰ ਜਸਵਿੰਦਰ ਭੱਲਾ ਜੀ ਬਾਲਮਕੰਦ ਸ਼ਰਮਾ ਜੀ ਤੇ ਨੀਰੂ ਇਹ ਜਿਹੜੇ ਹੈਗੇ ਨੇ ਬਹੁਤ ਚਿਰ ਪਹਿਲਾਂ ਇਹਨਾਂ ਨੇ ਸਿਰਫ ਆਡੀਓ ਕੈਸੇਟਸ ਦੇ ਜ਼ਰਤੇ ਖਾਸ ਕਰਕੇ ਛਣਕਾਟਾ ਸਭ ਨੂੰ ਪਤਾ ਹੈ ਕਿ ਛਣਕਾਟੇ ਦੇ ਸਿਰ ਤੇ ਇਹਨਾਂ ਨੇ ਪੰਜਾਬੀ ਲੋਕਾਂ ਦੇ ਮਨਾਂ ਦੇ ਉੱਤੇ ਰਾਜ ਕੀਤਾ ਸੋ ਜਸਵਿੰਦਰ ਪੱਲਾ ਸੱਚਮੁੱਚ ਗ੍ਰੇਟ ਸੀ ਉਹਨਾਂ ਦਾ ਜਿਹੜਾ ਤੌਰ ਜਾਣਾ ਬੇਹੱਦ ਦੁੱਖਦਾਈ ਹੈ ਤੇ ਖਲਾਅ ਸ਼ਾਇਦ ਮੈਨੂੰ ਲੱਗਦਾ ਕਦੇ ਵੀ ਨਹੀਂ ਪੂਰਿਆ ਜਾ ਸਕਣਾ ਤੁਹਾਡੀ ਲਾਸਟ ਮੁਲਾਕਾਤ ਕਦੋਂ ਲਾਸਟ ਮੁਲਾਕਾਤ ਮੇਰੀ ਗੁਰਨਾਨਕ ਨੈਸ਼ਨਲ ਕਾਲਜ ਦਰਾਹਾ ਦੇ ਵਿੱਚ ਹੋਈ ਸੀ ਤਕਰੀਬਨ 3 ਸਾਲ ਪਹਿਲਾਂ ਉਹ ਆ ਪਿੱਛੇ ਜੇ ਜਦੋਂ ਬਿਮਾਰ ਹੋਏ ਨੇ ਤਾਂ ਮੈਨੂੰ ਪਤਾ ਲੱਗਿਆ ਤਾਂ ਮੈਂ ਕਿਸੇ ਆਪਣੇ ਮਿੱਤਰ ਨੂੰ ਵੀ ਕਿਹਾ ਸੀਗਾ ਕਿ ਯਾਰ ਮੈਂ ਮਿਲਣਾ ਚਾਹੁੰਦਾ ਹੈਗਾ ਮਾਂ ਕਿਉਂਕਿ ਸ਼ਾਇਦ ਲੋਕਾਂ ਨੂੰ ਵੀ ਇਸ ਗੱਲ ਦਾ ਬੜਾ ਚੰਬਾ ਲੱਗਿਆ ਕਿ ਜਸਵਿੰਦਰ ਭੱਲਾ ਹੁਣੀ ਯਾਰ ਐ ਕਿਵੇਂ ਹੋ ਗਿਆ ਐ ਕਿਵੇਂ ਹੋ ਗਿਆ ਪਰ ਨਹੀਂ ਬਿਮਾਰੋ ਕਾਫੀ ਚਿਰ ਦੇ ਚਲੇ ਆ ਰਹੇ ਸੀ ਪਰ ਪਿੱਛੇ ਜੋ ਬਹੁਤ ਵਧੀਆ ਤਰੀਕੇ ਨਾਲ ਉਹ ਰਿਕਵਰ ਕਰ ਗਏ ਸੀਗੇ ਪਰ ਅਚਾਨਕ ਜਿਵੇਂ ਕਹਿੰਦੇ ਨੇ ਕਿ ਇੱਕ ਮੇਜਰ ਮੇਜਰ ਜਿਹੜਾ ਹੈ ਬ੍ਰੇਨ ਸਟ੍ਰੋਕ ਹੋਇਆ ਜਿਹਦੇ ਕਰਕੇ ਬਲੀਡਿੰਗ ਜਿਹੜੀ ਹੈ ਉਹ ਬਲੱਡ ਦਿਮਾਗ ਦੇ ਵਿੱਚ ਬਹੁਤ ਚਲੇ ਗਿਆ ਤੇ ਉਹਦਾ ਆਪਰੇਟ ਕਰਨਾ ਜਿਹੜਾ ਹੈ ਨਹੀਂ ਸੀ ਸੰਭਵ ਇਸ ਕਰਕੇ ਬਸ ਫਿਰ ਉਹ ਬ੍ਰੇਨ ਜਿਹੜਾ ਹੈਗਾ ਬਲੱਡ ਸਟ੍ਰੋਕ ਹੀ ਉਹਨਾਂ ਦੀ ਜਾਨ ਲੈ ਗਿਆ